ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਵਾ ਜੀ ਸ਼ਾਨੇ ਪੰਜਾਬ ਟੈਕਸੀ ਸਟੈਂਡ ਜਹਾਜ ਚੌਂਕ ਗੁਰਦਾਸਪੁਰ ਵੱਲੋਂ ਜਿਹੜਾ ਵਾ ਜੀ ਵਿਸ਼ਾਲ ਜਿਹੜਾ ਵਾ ਅੱਜ ਠੰਡੇ ਮਿੱਠੇ ਜਲ ਦਾ ਜਿਹੜਾ ਸ਼ਰਬਤ ਲਗਾਇਆ ਗਿਆ ਵਾ ਜੀ, ਯਾਨੀ ਕਿ ਛਬੀਲਾਂ ਲਗਾਈਆਂ ਗਈਆਂ ਵਾ। ਸੋ ਇਹ ਉਪਰਾਲੇ ਜਿਹੜੇ ਆ ਜੀ ਇਸ ਟੈਕਸੀ ਯੂਨੀਅਨ ਵੱਲੋਂ ਲਗਾਤਾਰ ਕੀਤੇ ਜਾਂਦੇ ਨੇ। ਸਾਲ ਭਰ ਜਿਹੜੇ ਧਾਰਮਿਕ ਸਮਾਗਮ ਹੁੰਦੇ ਆ ਸਾਡੇ ਜੀ, ਉਹਨਾਂ ਦੇ ਇਹਨਾਂ ਵੱਲੋਂ ਜਿਹੜੇ ਲੰਗਰ ਵੀ ਲਗਾਏ ਜਾਂਦੇ ਨੇ, ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਹੁੰਦੇ ਔਰ ਲੰਗਰ ਵੀ ਵਿਸ਼ਾਲ ਹੁੰਦੇ ਆ ਜੀ। ਸੋ ਇਹ ਉਪਰਾਲੇ ਜਿਹੜੇ ਆ ਲਗਾਤਾਰ ਇਹ ਯੂਨੀਅਨ ਜਿਹੜੀ ਕਰਦੀ ਆ ਰਹੀ ਹੈ ਜੀ। ਸੋ ਕਿਤੇ ਨਾ ਕਿਤੇ ਸਾਡੇ ਸ਼ਹਿਰ ਵਾਸੀਆਂ ਦਾ ਵੀ ਫਰਜ਼ ਬਣਦਾ ਵੀ ਜਿਹੜੀਆਂ ਸੰਸਥਾਵਾਂ ਜਾਂ ਜਿਹੜੀਆਂ ਯੂਨੀਅਨਾਂ ਇੱਦਾਂ ਦੇ ਕੰਮ ਕਰਦੀਆਂ ਵਾ, ਉਹਨਾਂ ਦਾ ਵੱਧ ਚੜ੍ਹ ਕੇ ਆਪਾਂ ਸਾਥ ਦਿਆ ਕਰੀਏ ਜੀ, ਕਿਉਂਕਿ ਸਾਥ ਦੇਣ ਦੇ ਨਾਲ ਜਿਹੜਾ ਵਾ ਜੀ ਇਹ ਹੋਰ ਉਪਰਾਲੇ ਵਧੀਆ ਵਧੀਆ ਕਰਨਗੇ ਔਰ ਨਾਲੇ ਇੱਕ ਹੌਸਲਾ ਅਫਜ਼ਾਈ ਵੀ ਹੁੰਦੀ ਹੈ ਜੀ। ਸੋ ਇਹ ਅੱਜ ਜਿਹੜੀ ਇਹ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਜੀ। 47 ਤੋਂ ਉੱਪਰ ਜਿਹੜਾ ਟੈਂਪਰੇਚਰ ਹੈ ਜੀ, ਇਸ ਸਮੇਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਸੋ ਇਸ ਗਰਮੀ ਦੇ ਵਿੱਚ ਜਿਹੜਾ ਵਾ ਜੀ ਠੰਡੇ ਮਿੱਠੇ ਜਲ ਦੀ ਛਬੀਲ ਲਗਾ ਕੇ ਇਸ ਸੰਸਥਾ ਨੇ ਵੱਡਾ ਉਪਰਾਲਾ ਕੀਤਾ ਵਾ ਜੀ, ਇਸ ਯੂਨੀਅਨ ਨੇ। ਸੋ ਇਸ ਯੂਨੀਅਨ ਦੇ ਜਿਹੜੇ ਅਹੁਦੇਦਾਰ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਵੀ ਕਿਹੜੇ ਕਿਹੜੇ ਦਿਨ ਤਿਉਹਾਰਾਂ ਦੇ ਇਹ ਉਪਰਾਲੇ ਜਿਹੜੇ ਇਹਨਾਂ ਵੱਲੋਂ ਕੀਤੇ ਜਾਂਦੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ ਵੀ ਕਿਸ ਤਰੀਕੇ ਨਾਲ ਇਹ ਉਪਰਾਲਾ ਜਿਹੜਾ ਵਾ ਗਰਮੀ ਵਿੱਚ ਕੀਤਾ ਜਾ ਰਿਹਾ ਔਰ ਸੇਵਾ ਜਿਹੜੀ ਆ ਜੀ, ਸੇਵਾ ਦੇਖੋ ਨਿਭਾਈ ਜਾ ਰਹੀ ਆ ਅਲੱਗ-ਅਲੱਗ ਪ੍ਰਕਾਰ ਦੇ ਨਾਲ। ਕੋਈ ਬਰਤਨ ਸਾਫ਼ ਕਰ ਰਿਹਾ ਜੀ, ਕੋਈ ਜਿਹੜਾ ਉਹ ਠੰਡੇ ਮਿੱਠੇ ਜਲ ਨੂੰ ਜਿਹੜਾ ਵਾ ਜੀ ਘੋਲ ਰਿਹਾ ਵਾ, ਕੋਈ ਵਰਤਾ ਰਿਹਾ ਵਾ, ਹਰੇਕ ਜਿਹੜਾ ਆਪਣੇ ਆਪਣੇ ਜਿਹੜੇ ਆ ਜੀ ਸੇਵਾਵਾਂ ਆਪਣੀਆਂ ਦੇ ਰਿਹਾ ਵਾ। ਸੋ ਲੋਕ ਵੀ ਜਿਹੜਾ ਵੱਡੀ ਗਿਣਤੀ ਵਿੱਚ ਜਾ ਕੇ ਜਿਹੜਾ ਵਾ ਜੀ ਜਲ ਗ੍ਰਹਿਣ ਕਰ ਰਹੇ ਨੇ, ਜਲ ਛਕ ਰਹੇ ਨੇ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਸੋ ਇਸ ਯੂਨੀਅਨ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜੀ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦ ਆਪਣਾ ਸਾਲ ਦਾ ਦਸਵੰਧ ਕੱਢ ਕੇ ਇਹ ਹਰ ਸਾਲ ਲੰਗਰ ਲਗਾਉਂਦੇ ਨੇ। ਸੋ ਆਓ, ਆ ਕੇ ਇਹਨਾਂ ਦੀ ਕਿਰਤ ਕਮਾਈ ਨੂੰ ਸਫਲਾ ਕਰੋ।
ਸ਼ਾਨੇ ਪੰਜਾਬ ਟੈਕਸੀ ਯੂਨੀਅਨ ਗੁਰਦਾਸਪੁਰ ਵੱਲੋਂ ਜਿਹੜਾ ਵਾ ਜੀ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਗਈ। ਸੋ ਯੂਨੀਅਨ ਦੇ ਜਿਹੜੇ ਅਹੁਦੇਦਾਰ ਨੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਭਾਜੀ, ਅਸੀਂ ਦੇਖਿਆ ਵੀ ਬੇਸ਼ੁਮਾਰ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਂਦੇ ਜੀ, ਹਰੇਕ ਦਿਨ ਤਿਉਹਾਰ ਤੇ ਤੁਹਾਡੇ ਵੱਲੋਂ ਛਬੀਲ ਲਗਾਈ ਜਾਂਦੀ ਹੈ, ਲੰਗਰ ਵੀ ਲਗਾਏ ਜਾਂਦੇ ਆ ਔਰ ਅੱਜ ਵੀ ਤੁਸੀਂ ਇੱਕ ਉਪਰਾਲਾ ਵੱਡਾ ਕੀਤਾ ਕਿਉਂਕਿ ਅੱਤ ਦੀ ਗਰਮੀ ਜਿਹੜੀ ਪੈ ਰਹੀ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵੀਰ ਜੀ, ਇਹ ਸਾਰੇ ਹੀ ਜਹਾਜ ਚੌਂਕ ਦੇ ਮਾਲਕ ਅਤੇ ਚਾਲਕ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਲੰਗਰ ਜੇ ਛਬੀਲ ਦੇ ਚੱਲਦੇ ਆ। ਸਾਡੇ ਦੂਜੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਪੁਰਬ ਆ, ਅਸੀਂ ਉਹ ਦੁੱਧ ਦਾ ਲੰਗਰ ਵੀ ਲਾਉਂਦੇ ਆ। ਇੱਕ ਅਸੀਂ ਦਾਲ ਫੁਲਕਾ ਸਬਜ਼ੀ, ਉਹ ਲੰਗਰ ਅਸੀਂ ਸਾਲ 'ਚ ਇੱਕ ਵਾਰੀ ਲਾਉਂਦੇ ਆ ਜੀ। ਹਾਂਜੀ।
ਇਹ ਸਾਰਾ ਭਾਜੀ ਆਪਸ 'ਚ ਤਾਲਮੇਲ ਨੇ ਸਾਰਾ ਹੁੰਦਾ?
ਸਾਰਾ, ਹਾਂਜੀ, ਆਪਣਾ ਹੀ ਤਾਲਮੇਲ। ਸਾਰੇ ਜਿੰਨੇ ਵੀ ਮਾਲਕ ਡਰਾਈਵਰ ਆ, ਸਾਰੇ ਵੱਧ ਤੋਂ ਵੱਧ ਉਗਰਾਹੀ ਦਿੰਦੇ ਆ ਜੀ। ਹਾਂਜੀ।
ਕਿਸੇ ਨੂੰ ਯੋਗਦਾਨ ਵੀ ਮਿਲਦਾ ਬਾਹਰੋਂ ਕਿਤੇ ਜਾਂ ਨਹੀਂ?
ਬੜਾ ਘੱਟ ਜੀ, ਘੱਟ ਹੀ। ਇੱਕ ਦੋ ਜਣੇ ਮੁੰਡੇ ਅਮਰੀਕਾ ਅਮਰੂਕਾ ਗਏ ਆ, ਉਹ ਕੋਈ ਕੁਇੰਟਲ ਖੰਡ ਭੇਜ ਦਿੰਦਾ ਕੋਈ, ਹਾਂਜੀ, ਇੱਦਾਂ ਕਰਕੇ।
ਪਰ ਇਹ ਦੇਖਿਆ ਜਾਏ ਤਾਂ ਉਪਰਾਲੇ ਬੜੇ ਬੜੇ ਵੱਡੇ ਆ ਤੁਹਾਡੇ ਭਾਜੀ। ਵੈਸੇ ਤਾਂ ਹਰੇਕ ਦਾ ਫਰਜ਼ ਬਣਦਾ ਵੀ ਇੱਦਾਂ ਦਾ ਜਿਹੜਾ ਯੋਗਦਾਨ ਦੇਣਾ ਚਾਹੀਦਾ ਆਪਣਾ ਜੀ।
ਹਾਂ, ਦੇਣਾ ਚਾਹੀਦਾ ਜੀ, ਯੋਗਦਾਨ ਕਰਨਾ ਚਾਹੀਦਾ, ਛਬੀਲਾਂ ਲਾਉਣੀਆਂ ਚਾਹੀਦੀਆਂ। ਗਰਮੀ ਬਹੁਤ ਆ, ਕਈ ਦੂਰੋਂ ਨੇੜੇ ਆਉਂਦੇ ਆ, ਰੁਕ ਕੇ ਜਲ ਪਾਣੀ ਛਕ ਕੇ ਜਾਂਦੇ ਆ ਜੀ।
ਜੀ ਜੀ।
ਤੇ ਪੈਸੇ ਵੀ ਦੇ ਕੇ ਜਾਂਦੇ ਆ, ਕੋਈ 100, ਕੋਈ 500, ਕੋਈ 200। ਹਾਂਜੀ।
47 ਡਿਗਰੀ ਟੈਂਪਰੇਚਰ ਆ ਭਾਜੀ, ਬਹੁਤ ਜ਼ਿਆਦਾ ਜਿਹੜੇ ਹਾਲਾਤ ਮਾੜੇ ਆ ਗਰਮੀ ਵਾਲੇ ਭਾਜੀ।
ਹਾਂਜੀ, ਬਿਲਕੁਲ ਜੀ, ਇਹ ਤਾਂ ਬਿਲਕੁਲ ਸੱਚ ਹੈ ਕਿ ਇਸ ਟਾਈਮ ਬਹੁਤ ਗਰਮੀ ਦਾ ਕਹਿਰ ਪੈ ਰਿਹਾ ਵਾ। ਸੋ ਪਰਮਾਤਮਾ ਵੀ ਅਜੇ ਕੋਈ ਮੌਸਮ ਪੌਣਾ ਨਹੀਂ ਲੈ ਕੇ ਆਇਆ। ਤੋ ਇਹ ਜੋ ਲੰਗਰ ਹੈ ਛਬੀਲ ਦਾ, ਇਹ ਤੇ 1975 ਦਾ ਸ਼ੁਰੂ ਹੋਇਆ ਜੀ। ਸਾਡੀ ਉਮਰ ਤੋਂ ਪਹਿਲਾਂ ਦਾ ਲੰਗਰ ਸ਼ੁਰੂ ਹੋਇਆ ਦਾ ਹੈ। ਤੇ ਉਦੋਂ ਦਾ ਨਿਰੰਤਰ ਹੀ ਹਰ ਸਾਲ ਇਹ ਐਸੇ ਮਹੀਨੇ ਵਿੱਚ ਗੁਰਪੁਰਬ ਤੋਂ ਬਾਅਦ ਚ ਲਗਾਇਆ ਜਾਂਦਾ ਵਾ ਤੇ ਸਾਰੇ ਮਾਲਕ ਔਰ ਚਾਲਕ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਉਗਰਾਹੀਆਂ ਦੇ ਕੇ ਇਲਾਕਾ ਨਿਵਾਸੀ ਵੀ ਜੋ ਵੀ ਆਪਣੀ ਸ਼ਰਧਾ ਪੂਰਵਕ ਉਗਰਾਹੀ ਦਿੰਦੇ ਨੇ ਤੇ ਫਿਰ ਇਹ ਤਿਲ ਫੁੱਲ ਇਕੱਠਾ ਕਰਕੇ ਤੇ ਆਪਣੀ ਕਿਰਤ ਕਮਾਈਆਂ ਨੂੰ ਸਫਲਾ ਕਰਦੇ ਹੋਇਆਂ ਇਹ ਲੰਗਰ ਲਗਾਉਂਦੇ ਆ। ਸਾਲ ਵਿੱਚ ਦੋ ਤਿੰਨ ਲੰਗਰ ਚੱਲਦੇ ਆ ਜੀ ਇੱਥੇ। ਛੋਟੇ ਸਾਹਿਬਜ਼ਾਦਿਆਂ ਦੇ ਵੀ ਜੋ ਸ਼ਹੀਦੀ ਪੁਰਬ ਹੁੰਦੇ ਨੇ, ਉਦੋਂ ਦੁੱਧ ਦਾ ਲੰਗਰ ਲਗਾਉਂਦੇ ਜੀ ਇਹ। ਉਸ ਤੋਂ ਉਪਰੰਤ ਇੱਕ ਲੰਗਰ ਹੋਰ ਇਹਨਾਂ ਨੇ ਚਾਲੂ ਕੀਤਾ, ਇਸ ਸਾਲ ਹੀ ਉਹ ਸ਼ੁਰੂ ਕੀਤਾ ਸੀ ਹੋਲੇ ਮਹੱਲੇ ਵਿੱਚ, ਤੋ ਅੱਗੇ ਤੋਂ ਉਹ ਵੀ ਨਿਰੰਤਰ ਹੀ ਚੱਲੇਗਾ। ਸੋ ਇਹ ਇਸ ਸਟੈਂਡ ਦੇ ਉੱਤੇ ਪ੍ਰਮਾਤਮਾ ਦੀ ਬਹੁਤ ਮਿਹਰ ਆ ਜੀ। ਸਾਰੇ ਇੱਕ ਦੂਜੇ ਨਾਲ ਤਾਲਮੇਲ ਰੱਖ ਕੇ, ਕਿਸੇ ਦੇ ਮਤਭੇਦ ਤੋਂ ਦੂਰ ਹੋ ਕੇ, ਸਾਰੀਆਂ ਬਰਾਦਰੀਆਂ, ਹਰ ਧਰਮ ਦਾ ਲੋਕ ਇਸ ਲੰਗਰ ਵਿੱਚ ਸਹਿਯੋਗ ਦਿੰਦੇ ਨੇ ਤੇ ਇਸੇ ਤਰ੍ਹਾਂ ਹੀ ਨਿਰੰਤਰ ਇਹ ਚੱਲਦਾ ਰਹੂਗਾ ਜਿੰਨਾ ਤੱਕ ਪਰਮਾਤਮਾ ਸਾਡੇ ਉੱਤੇ ਮਿਹਰ ਕਰਕੇ ਰੱਖੂਗਾ ਜੀ। ਸੋ ਲੰਗਰ ਇਸੇ ਤਰ੍ਹਾਂ ਹੀ ਚੱਲੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਬਿਲਕੁਲ। ਸੋ ਇਹ ਉਪਰਾਲੇ ਜਿਹੜੇ ਆ ਜੀ, ਕਿਤੇ ਨਾ ਕਿਤੇ ਜਿਹੜੇ ਗੁਰਦਾਸਪੁਰ ਟੈਕਸੀ ਯੂਨੀਅਨ ਦੇ ਜਿਹੜੇ ਉਪਰਾਲੇ ਨੇ ਜੀ, ਸੋ ਸ਼ਾਨੇ ਪੰਜਾਬ ਟੈਕਸੀ ਯੂਨੀਅਨ ਜਿਹੜੀ ਇਹ ਉਪਰਾਲਾ ਕਰ ਰਹੀ। ਸੋ ਦੇਖੋ, ਲਗਾਤਾਰ ਜਿਹੜਾ ਵਾ ਠੰਡੇ ਮਿੱਠੇ ਜਲ ਦੀਆਂ ਜਿਹੜੀ ਛਬੀਲਾਂ ਲਗਾਈਆਂ ਜਾ ਰਹੀਆਂ ਨੇ ਔਰ ਹਜ਼ਾਰਾਂ ਲੋਕ ਜਿਹੜੇ ਇੱਥੋਂ ਜਲ ਛਕਦੇ ਨੇ ਜੀ। ਸੋ ਇਹਨਾਂ ਵੱਲੋਂ ਜਿਹੜੇ ਆ ਜੀ ਅਨੇਕਾਂ ਜਿਹੜੇ ਆ ਜੀ, ਮੈਂ ਇਸ ਤਰ੍ਹਾਂ ਦੱਸ ਰਿਹਾ ਵੀ ਸਾਲ ਭਰ ਜਿਹੜੇ ਆ ਲੰਗਰ ਵੀ ਲਗਾਏ ਜਾਂਦੇ ਨੇ, ਲੰਗਰ ਭੰਡਾਰੇ ਵੀ ਕੀਤੇ ਜਾਂਦੇ ਨੇ ਔਰ ਜਿਹੜੇ ਮਿੱਠੇ ਠੰਡੇ ਜਲ ਦੀ ਜਿਹੜੀ ਛਬੀਲ ਹੈ ਜੀ ਗਰਮੀਆਂ ਵਿੱਚ, ਉਹ ਵੀ ਇਹਨਾਂ ਵੱਲੋਂ ਲਗਾਤਾਰ ਕੀਤੀ ਜਾਂਦੀ ਹੈ ਜੀ। ਸੋ ਇਹ ਉਪਰਾਲੇ ਬੜੇ ਵਧੀਆ ਨੇ ਜੀ। ਉਮੀਦ ਕਰਾਂਗੇ ਵੀ ਤੁਸੀਂ ਵੀ ਲੋਕ ਜਿਹੜੇ ਆ ਜੀ ਵੱਧ ਚੜ੍ਹ ਕੇ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਵਾ ਜੀ, ਉਹਨਾਂ ਦਾ ਸਹਿਯੋਗ ਕਰਿਆ ਕਰੋ ਤਾਂ ਜੋ ਹੋਰ ਉਪਰਾਲੇ ਕਰ ਸਕਣ ਜੀ।